ਪੰਜਾਬ ਦੇ ਅੰਦਰ 13 ਵਾਈਲਡ ਲਾਈਫ ਸੈਂਚੁਰੀਆਂ ਨੇ, ਉਹਨਾਂ ਦਾ ਈਕੋ ਸੈਂਸਿਟਿਵ ਜ਼ੋਨ ਕਿੰਨਾ ਹੈ? 100 ਮੀਟਰ। ਇਹ ਅਫਸਰ ਕਹਿੰਦੇ ਨੇ 3 ਕਿਲੋਮੀਟਰ। ਤੁਸੀਂ ਸੈਂਟਰਲ ਇੰਪਾਵਰਡ ਕਮੇਟੀ ਤੋਂ ਉੱਪਰ ਹੋ ਗਏ ਕਿਆ? ਤੇ ਜਿਹੜੇ ਤੁਸੀਂ 13 ਦੀ ਬਾਕੀ ਰੱਖੀ ਹੈ, ਤੇ ਫਿਰ ਇਹ 14th ਦੇ ਨਾਲ, 14ਵੀਂ ਦੇ ਨਾਲ ਕਿਉਂ ਧੱਕਾ ਕਰੀ ਜਾਂਦੇ ਹੋ? ਲਗਭਗ 2 ਲੱਖ ਲੋਕ ਰਹਿੰਦੇ ਨੇ, ਲੱਖ ਸਵਾ ਲੱਖ ਦੇ ਮਕਾਨ ਨੇ, ਛੋਟੇ ਵੱਡੇ ਮਕਾਨ ਨੇ, ਉਹ ਟੁੱਟਣ ਦੀ ਕਗਾਰ ਤੇ ਆ ਜਾਣਗੇ। ਪੰਜਾਬ ਦੇ ਅੰਦਰ 13 ਵਾਈਲਡ ਲਾਈਫ ਸੈਂਚੁਰੀਆਂ ਨੇ, 13, ਉਹਨਾਂ ਦਾ ਈਕੋ ਸੈਂਸਿਟਿਵ ਜ਼ੋਨ ਕਿੰਨਾ ਹੈ? 100 ਮੀਟਰ। ਸੁਖਨਾ ਵਾਈਲਡ ਲਾਈਫ ਸੈਂਚੁਰੀ ਦਾ ਕਿੰਨਾ ਹੋਣਾ ਚਾਹੀਦਾ ਹੈ? ਇਹ ਅਫਸਰ ਕਹਿੰਦੇ ਨੇ 3 ਕਿਲੋਮੀਟਰ। ਉਹ ਅੰਦਾਜ਼ਾ ਸਮਝਾਉਂਦਾ ਨਾ, ਤੁਸੀਂ ਸੈਂਟਰਲ ਇੰਪਾਵਰਡ ਕਮੇਟੀ ਤੋਂ ਉੱਪਰ ਹੋ ਗਏ ਕਿਆ? ਕਿਆ ਤੁਸੀਂ ਜਿਹੜਾ ਵਾਈਲਡ ਲਾਈਫ ਇੰਸਟੀਚਿਊਟ ਹੈ ਦੇਹਰਾਦੂਨ ਦੇ ਗਵਰਨਮੈਂਟ ਆਫ ਇੰਡੀਆ, ਉਸ ਤੋਂ ਉੱਪਰ ਹੋ ਗਏ ਕਿਆ? ਤੇ ਜਿਹੜੇ ਤੁਸੀਂ 13 ਦੀ ਬਾਕੀ ਰੱਖੀ ਹੈ, ਤੇ ਫਿਰ ਇਹ 14th ਦੇ ਨਾਲ, 14ਵੀਂ ਦੇ ਨਾਲ ਕਿਉਂ ਧੱਕਾ ਕਰੀ ਜਾਂਦੇ ਹੋ? ਇੱਥੇ ਤਾਂ ਤੁਸੀਂ ਜਿਹੜਾ ਹੈ 100 ਮੀਟਰ ਕਰ ਦਿਓ, ਕਿਉਂਕਿ ਇੱਥੇ ਜਦ 3 ਕਿਲੋਮੀਟਰ ਦਾਇਰਾ ਵਧਾਣਗੇ ਤਾਂ ਨਿਆ ਗਾਉਂ ਦੇ ਅੰਦਰ ਲਗਭਗ 2 ਲੱਖ ਲੋਕ ਰਹਿੰਦੇ ਨੇ, ਲੱਖ ਸਵਾ ਲੱਖ ਦੇ ਮਕਾਨ ਨੇ, ਛੋਟੇ ਵੱਡੇ ਮਕਾਨ ਨੇ, ਉਹ ਟੁੱਟਣ ਦੀ ਕਗਾਰ ਤੇ ਆ ਜਾਣਗੇ। ਤੇ ਜੇ ਸਾਨੂੰ ਲੱਗਿਆ ਵੀ ਨਹੀਂ ਠੀਕ ਚੱਲ ਰਿਹਾ ਤੇ ਅਸੀਂ ਅੰਦੋਲਨ ਕਰਾਂਗੇ, ਜ਼ਰੂਰਤ ਪਈ ਤਾਂ ਮੁੱਖ ਮੰਤਰੀ ਘਰ ਦੀ ਤਰਫ ਦੁਬਾਰਾ ਮਾਰਚ ਕਰਾਂਗੇ, ਜ਼ਰੂਰਤ ਪਈ ਤਾਂ ਮੁੱਖ ਮੰਤਰੀ ਘਰ ਦੇ ਬਾਹਰ ਜਿਹੜਾ ਹੈਗਾ ਧਰਨੇ ਪ੍ਰਦਰਸ਼ਨ ਵੀ ਕਰਾਂਗੇ, ਜਿਹੜੀ ਹੈ ਲੜੀਵਾਰ ਭੁੱਖ ਹੜਤਾਲ ਵੀ ਕਰਾਂਗੇ ਤੇ ਆਖਿਰ 'ਚ ਜੇ ਲੱਗਿਆ ਹੋਰ 20-25 ਦਿਨ ਮਹੀਨੇ 'ਚ ਤੇ ਮਰਨ ਵਰਤ ਵੀ ਸਾਡੇ ਨਿਆ ਗਾਉਂ ਦੇ ਵਾਸੀ ਉੱਥੇ ਸ਼ੁਰੂ ਕਰਨਗੇ।